ਆ ਦਸ ਕੀ ਕਮੀ ਰਗੀ ਪਿਆਰ ਤੇ ਇਥੇ ਯਾਰ ਇੱਕ ਆਲ ਮਕਾਦੋ ਕੀਤਾ ਦੱਸ ਦੱਸ ਦੇ ਨਹੀਂ ਰਾਏ ਦਾ ਫੋਨ ਚਾਹੀਦਾ ਰਾਏ ਨੂੰ ਵੀ ਚਾਹ ਨੂੰ ਦੱਸਾਂ ਉਹ ਕਰੋ ਚੱਲੋ ਚੱਲੋ ਨਹੀਂ ਮੈਂ ਜਾਣ ਦੇ ਦਰਾ ਰੁਕ ਜਾਣਾ ਇੱਕ ਮੈਂ ਨਾ ਨਾ ਫੋਨ ਤਾਂ ਫਿਰ ਲੋਕ ਐਨੇ ਬਚਾ ਜਣਾ ਗੱਡੀ ਆ ਗਿਆ ਚੱਲ ਪਰ ਮਰਨ ਦੇ ਬਾਏ ਬਾਏ ਪ੍ਰੀਤਾ ਮੇਰੀ ਮੰਨੀ ਚੱਲ ਪਰਲੇ ਪਾਸੇ ਓਏ ਪ੍ਰੀਤਾ ਬਾਏ ਬਾਏ ਮਰਨ ਗਿਆ ਯਾਰ ਮੇਰੀ ਸਸੇ ਛੱਡਦੀ ਐ ਦੋਵਾਂ ਜੀਆਂ ਨੇ ਇਹ ਸਹੀ ਪ੍ਰੀਤਾ ਡਾੜੀ ਜਾਣਦੇ ਮੈਂ ਮੰਨੇ ਕਿਓ ਕੀਤਾ ਇਹਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਸਲਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੇਤ ਡਾੜੀ ਮੈਂ ਵੀ ਚੱਲੇ ਤੂੰ ਦੁੱਧੀਆਂ ਨਹੀਂ ਸਾਂਭਣੀ ਆ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਦੱਸੇ ਚੱਲ ਮੈਂ ਵੀ ਚੱਲੀ ਹੁਤੇ ਨਾਲ ਕੁੱਤੇ ਗਈ ਜੜੇ ਕੁੜੀ ਪ੍ਰੇਤ ਡਾੜੀ ਸੱਚੇ ਪ੍ਰੇਤ ਡਾੜੀ ਨਾਲਾ ਨਾ ਆਇਆ ਨਾ ਕੋਣਾ ਹਾਏ ਪ੍ਰੀਤ ਦਾੜੀ ਸੱਤੀ ਆ ਵੇ ਲੋਕ ਕੀ ਅੰਤ ਮਾਰਾ ਖਾਣ ਦੇ ਸੱਦਾਂ ਅੰਤ ਮਾਰਾ ਦਿੱਤਾ ਸੀਗਾ ਸਾਨੂੰ ਕਈ ਵਾਰੀ ਮੈਨੇ ਦੋ ਮੂਹਰੀ ਤੇ ਤਿੰਨ ਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾਰਾ ਕੀਤਾ ਸੀਗਾ ਇੱਕ ਰੀਨੀ ਦੋਵਰੀਂ ਤੇ ਜੇਰੀ ਨਹੀਂ ਕਿਹੜੀ ਕਿੱਥੇ ਗਈ ਚਲੀ ਹਾਏ ਪ੍ਰੀਤ ਦਾੜੀ ਮਰਨ ਪ੍ਰੀਤ ਦਾੜੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਹਾਂ ਇਹ ਡਾਡੀ ਮੈਨੂੰ ਦੱਸਦੇ ਆਪ ਨਹੀਂ ਕਿ ਉਹ ਪੱਜ ਕੇ ਲੈ ਗਿਆ ਹੈ